ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਣੇ? ਤੇ ਅੱਜ ਵੀਰੇ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਜੀ ਤੁਹਾਡੇ ਲਈ। ਹੁਣ ਵੀਰੇ ਪ੍ਰੋਬਲਮ ਆ ਰਹੀ ਸੀਗੀ ਵੀ ਕਬੂਤਰਾਂ ਨੂੰ ਸੋਕਾ ਬਹੁਤ ਜ਼ਿਆਦਾ ਲੱਗ ਰਿਹਾ ਜੀ। ਜਿਵੇਂ ਨਾ ਵੀਰੇ ਵੀ ਨਾਰਮਲੀ ਆਪਣਾ ਕਬੂਤਰ ਬੈਠਾ ਚੰਗਾ ਭਲਾ, ਉਹ ਦੇਖਦੇ ਆਪਾਂ ਵੀ ਸ਼ਾਮ ਨੂੰ ਸੁੱਕਣ ਲੱਗ ਜਾਂਦਾ, ਥੋੜ੍ਹਾ ਜਿਹਾ ਸੁੱਕਿਆ, ਦੂਜੇ ਦਿਨ ਹੋਰ ਸੁੱਕ ਜਾਂਦਾ। ਤੇ ਵੀਰੇ ਆਪਾਂ ਉਹਦਾ ਅੱਜ ਪੱਕਾ ਇਲਾਜ ਲੈ ਕੇ ਆਏ ਆ ਜੀ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਜੀ, ਮੈਡੀਕਲ ਤੇ ਜਾ ਕੇ ਆਹ ਦਵਾਈਆਂ ਲੈ ਕੇ ਆਉਣੀ ਸਭ ਤੋਂ ਪਹਿਲਾਂ ਤਾਂ ਜੀ। ਇਹ ਹੈਗੀ ਆ ਸਫਰਾਨ ਜੀ, ਇਹ ਹੈਗੀ ਆ ਟਾਇਰਾਮਾਈਸਿਨ ਦਾ ਕੈਪਸੂਲ ਜੀ, ਠੀਕ ਹੈ ਜੀ। ਇਹ ਦੋਨੇ ਚੀਜ਼ਾਂ ਲਿਆ ਕੇ ਤੇ ਉਦੋਂ ਬਾਅਦ ਆਪਣੇ ਨਾਰਮਲ ਘਰਾਂ ਦੇ ਵਿੱਚ ਪਈ ਹੁੰਦੀ ਹੈ ਜੀ ਪੈਰਾਸੀਟਾਮੋਲ, ਠੀਕ ਹੈ ਜੀ। ਇਹ ਤਿੰਨੇ ਗੋਲੀਆਂ ਲੈ ਲੈਣੀਆਂ ਨੇ ਜੀ। ਤਿੰਨੇ ਗੋਲੀਆਂ ਲੈ ਕੇ ਤੁਸੀਂ ਕੁੱਟ ਲੈਣੀਆਂ ਨੇ ਜੀ। ਤੁਹਾਨੂੰ ਦਿਖਾਉਣਾ ਕੁੱਟ ਕੇ। ਤੇ ਇੱਕ ਦੋ ਵਾਰੀ ਮਾੜੀ ਆਪਾਂ ਗੱਲ ਰੋਕਦੇ ਹਾਂ। ਜਿਵੇਂ ਵੀਰੇ ਕਬੂਤਰਾਂ ਦੀਆਂ ਅੱਖਾਂ ਆ ਜਾਣ ਵੀ ਤੁਹਾਨੂੰ ਲੱਗਦਾ ਵੀ ਸਟਾਰਟਿੰਗ ਆ, ਤਾਂ ਸਭ ਤੋਂ ਪਹਿਲਾਂ ਵੀਰੇ ਬੈਟਨੀਸੋਲ ਦੀ ਗੋਲੀ ਦੇਣੀ ਤੁਸੀਂ, ਠੀਕ ਹੈ ਜੀ। ਬੈਟਨੀਸੋਲ ਦੀ ਗੋਲੀ ਦੇ ਕੇ ਦੋ ਜਾਂ ਤਿੰਨ ਟਾਈਮ ਦੇ ਕੇ ਵੀਰੇ ਬੈਟਨੀਸੋਲ ਦੀ ਗੋਲੀ, ਉਸ ਤੋਂ ਬਾਅਦ ਕੋਈ ਹੋਰ ਦਵਾਈ ਪਾਓ। ਇਹ ਸਭ ਤੋਂ ਲਾਈਟ ਆ ਵੀਰੇ, ਤੇ ਉਸ ਤੋਂ ਬਾਅਦ ਨਾਲੇ ਠੀਕ ਵੀ ਬਹੁਤ ਜਲਦੀ ਕਰਦੀ ਹੈ, ਬਹੁਤ ਜਲਦੀ ਮੋੜ ਪਾਉਂਦੀ ਹੈ ਵੀਰੇ, ਠੀਕ ਹੈ ਜੀ, ਬੈਟਨੀਸੋਲ ਗੋਲੀ। ਤੇ ਜਿਵੇਂ ਕਬੂਤਰ ਜ਼ਿਆਦਾ ਸੁੱਕ ਜਵੇ ਤਾਂ ਵੀਰੇ ਆਹ ਗੋਲੀ ਆ ਸਪੋਰੋਡੈਕਸ ਜੀ, ਸਪੋਰੋਡੈਕਸ 250 mg। ਇਹ ਵੀ ਵੀਰੇ ਬਹੁਤ ਜ਼ਿਆਦਾ ਕੰਮ ਦੀ ਗੋਲੀ ਹੈ, ਇਹਦਾ ਚੌਥਾ ਹਿੱਸਾ ਦੇਣਾ, ਠੀਕ ਹੈ ਜੀ। ਤੇ ਜਾਣੀ ਵੀਰੇ ਗੋਲੀ ਥੋੜ੍ਹੀ ਜਿਹੀ ਮਹਿੰਗੀ ਆ, ਪਰ ਵਧੀਆ ਬਹੁਤ ਆ ਵੀਰੇ, ਰਿਜ਼ਲਟ ਬਹੁਤ ਜ਼ਿਆਦਾ ਹੈ। ਆਪਾਂ ਤੁਹਾਨੂੰ ਸਸਤਾ ਇਲਾਜ ਦੱਸਦੇ ਆ। ਆ ਇੱਕ ਵੀਰੇ ਤੁਸੀਂ ਪੈਰਾਸੀਟਾਮੋਲ ਦੀ ਗੋਲੀ ਲੈ ਲੈਣੀ ਹੈ, ਇੱਕ ਲੈ ਲੈਣੀ ਵੀਰੇ ਤੁਸੀਂ ਸਫਰਾਨ ਦੀ। ਆ ਦੋ ਗੋਲੀਆਂ ਲੈ ਲਈਆਂ ਜੀ, ਠੀਕ ਹੈ ਜੀ। ਇਹਨਾਂ ਨੂੰ ਸਮਾਰ ਕੇ ਕੁੱਟ ਲੈਣਾ ਜੀ। ਮਾੜਾ ਕੋਲ ਆ ਜਾਓ। ਇਹਨੂੰ ਵੀਰੇ ਜਮੀ ਪਾਊਡਰ ਬਣਾ ਲੈਣਾ ਜੀ, ਠੀਕ ਹੈ ਜੀ। ਆ ਪਾਊਡਰ ਬਣ ਗਿਆ ਜੀ, ਤੇ ਨਾਲੇ ਮਗਰੇ ਜੀ ਦੂਜੀ ਗੋਲੀ ਦਾ ਵੀ ਪਾਊਡਰ ਬਣਾ ਲਈਏ। ਆਹ ਲਓ ਜੀ, ਆ ਜਮੀ ਆਪਾਂ ਬਰੀਕ ਕਰ ਲਿਆ ਜੀ, ਠੀਕ ਹੈ ਜੀ। ਤੇ ਇਹ ਤੋਂ ਬਾਅਦ ਵੀਰੇ ਇੱਕ ਕੈਪਸੂਲ ਲੈ ਲੈਣਾ ਜੀ ਆਪਾਂ ਨੇ ਟਾਇਰਾਮਾਈਸਿਨ ਦਾ ਜੀ। ਆਹ ਇੱਕ ਕੈਪਸੂਲ ਲੈ ਲਿਆ ਜੀ। ਆਹ ਲਓ ਜੀ।
ਆ ਲਓ ਜੀ, ਇਹਨੂੰ ਐਂ ਜਮੀ ਰਲਾ ਲੈਣਾ ਜੀ। ਮਿਕਸ ਕਰਕੇ ਨਾ ਜੀ ਇਹਦੇ ਵਿੱਚ ਆਪਾਂ ਨੇ ਅੱਧਾ ਕੁ ਚਮਚਾ ਜੀ ਆਟੇ ਦਾ ਐਡ ਕਰ ਲੈਣਾ ਜੀ। ਆ ਕਰ ਲਿਆ ਜੀ ਆਪਾਂ ਨੇ ਆਟਾ ਐਡ। ਆ ਲਓ ਜੀ, ਰਲ ਗਿਆ ਵੀਰੇ ਇਹਦੇ ਆਟਾ। ਤੇ ਹੁਣ ਆਪਾਂ ਨੇ ਇਸ ਤੋਂ ਬਾਅਦ ਕੀ ਕਰਨਾ ਵੀਰੇ, ਇਹਦੇ 'ਚ ਨਹੀਂ ਥੋੜਾ ਜਿਹਾ ਪਾਣੀ ਐਡ ਕਰਨਾ। ਆਹ ਦੇਖੋ ਜੀ, ਨਾਲ ਖਿੜੇ ਕਰਨਾ। ਇਹਦੇ 'ਚ ਨਾ ਥੋੜਾ ਜਿਹਾ ਪਾਣੀ ਐਡ ਕਰਨਾ ਜੀ ਆਪਾਂ ਨੇ। ਇਸ ਤਰ੍ਹਾਂ ਨਾ ਜੀ ਐਨ ਜਮਾਂ ਹੀ ਇਹਨੂੰ ਗੁੰਨ ਲੈਣਾ। ਗੁੰਨ ਕੇ ਜੀ ਇਹਦੀਆਂ ਗੋਲੀਆਂ ਬਣਾ ਲੈਣੀਆਂ ਨੇ ਜੀ। ਇਹ ਤੁਸੀਂ ਇਕੱਠਾ ਵੀ ਕੁੱਟ ਕੇ ਰੱਖ ਸਕਦੇ ਹੋ ਜੀ, ਕਿਸੇ ਡੱਬੀ ਦੇ ਵਿੱਚ ਪਾ ਕੇ ਰੱਖ ਸਕਦੇ ਹੋ। ਤੇ ਜਦੋਂ ਵੀ ਵੀਰੇ ਤੁਹਾਡਾ ਕਬੂਤਰ ਤੁਹਾਨੂੰ ਲੱਗਦਾ ਢਿੱਲਾ ਹੁੰਦਾ ਹੈ ਤਾਂ ਉਹਨੂੰ ਤੁਸੀਂ ਦੇ ਸਕਦੇ ਹੋ, ਠੀਕ ਹੈ ਜੀ। ਜਿਵੇਂ ਹੁਣ ਥੋੜਾ ਜਿਹਾ ਪਤਲਾ ਹੋ ਗਿਆ ਤਾਂ ਇਹਦੇ ਵਿੱਚ ਵੀਰੇ ਆਪਾਂ ਆਟਾ ਥੋੜਾ ਜਿਹਾ ਹੋਰ ਐਡ ਕਰ ਲਾਂਗੇ। ਠੀਕ ਹੈ ਜੀ। ਤੇ ਉਦੋਂ ਬਾਅਦ ਜੀ ਇਹਨੂੰ ਕੀ ਕਰਨਾ ਆਪਾਂ ਨੇ, ਇੰਨੀ ਇੰਨੀ ਕੁ ਗੋਲੀਆਂ ਵੱਟ ਕੇ ਦੇ ਦੇਣੀਆਂ ਨੇ ਕਬੂਤਰ ਨੂੰ ਜੀ, ਠੀਕ ਹੈ ਜੀ। ਐ ਇੰਨੀ ਇੰਨੀ ਕੁ ਗੋਲੀਆਂ ਵੱਟ ਲੈਣੀਆਂ ਨੇ ਜੀ। ਇਹਨਾਂ ਦਾ ਵੀ ਰਿਜ਼ਲਟ ਜਿਹਨੇ ਕਹਿੰਦੇ ਫੁੱਲ ਹੁੰਦਾ, ਇਹ ਫੁੱਲੇ ਰਿਜ਼ਲਟ ਆ ਜੀ ਇਹ ਗੋਲੀਆਂ ਦਾ, ਠੀਕ ਹੈ ਜੀ। ਇਹ ਤੁਸੀਂ ਇਦਾਂ ਬਣਾ ਲੈਣੀਆਂ ਨੇ ਜੀ। ਇਦਾਂ ਬਣਾ ਕੇ ਜੀ ਜਿੰਨੇ ਤੁਹਾਡੇ ਕਬੂਤਰ ਬਿਮਾਰ ਨੇ ਉਨੇ ਕਬੂਤਰਾਂ ਨੂੰ ਦੇ ਦਿਓ ਤੁਸੀਂ ਇਹ, ਠੀਕ ਹੈ ਜੀ। ਜਿਵੇਂ ਥੋੜੇ ਬਚੇ ਹੁੰਦੇ ਨੇ ਤਾਂ ਬੱਚਿਆਂ ਨੂੰ ਥੋੜੀ ਜਿਹੀ ਡੋਜ਼ ਘੱਟ ਲਾ ਦਿਓ, ਜਿਹੜੇ ਵੱਡੇ ਨੇ ਉਹਨਾਂ ਨੂੰ ਥੋੜਾ ਜਿਹਾ ਜਾਣੀ ਵੀ ਅੱਜ ਜਿਵੇਂ ਆਪਣੀ ਆਹ ਵੱਟ ਰਹੇ ਆਪਾਂ, ਇਹ ਬੜੇ ਕਬੂਤਰਾਂ ਖਾਤਰ ਵੱਟ ਰਹੇ ਹਾਂ, ਐਡੇ ਐਡੇ ਜਾਣੀ ਬੜੇ ਕਬੂਤਰਾਂ ਨੂੰ ਵੱਟ ਲੈਣੀ ਹੈ, ਠੀਕ ਹੈ ਜੀ।
ਫੁੱਲੇ ਰਿਜ਼ਲਟ ਆ ਵੀਰੇ ਇਹ ਚੀਜ਼ ਦਾ, ਕਰਕੇ ਦੇਖਿਓ, ਆਪਣੇ ਕੀਤੇ ਹੋਏ ਕੰਮ ਨੇ ਇਹ, ਵੀ ਊਈਂ ਨਹੀਂ ਹੈਗਾ ਵੀ ਆਪਾਂ ਵੀਡੀਓ ਪਾਤੀ। ਠੀਕ ਹੈ ਜੀ। ਆਹ ਲਓ ਜੀ, ਐਵੇਂ ਗੋਲੀਆਂ ਬਣਾ ਲੈਣੀਆਂ ਨੇ, ਗੋਲੀਆਂ ਬਣਾ ਕੇ ਤੁਸੀਂ ਬੱਚਿਆਂ ਨੂੰ ਦੇ ਸਕਦੇ ਹੋ। ਠੀਕ ਹੈ ਜੀ। ਤੇ ਆਪਾਂ ਇਸ ਤੋਂ ਬਾਅਦ ਹੁਣ ਵੀਰੇ ਆਪਾਂ ਤੁਹਾਨੂੰ ਦੇ ਕੇ ਵੀ ਦਿਖਾਉਂਦੇ ਹਾਂ। ਵੀਡੀਓ ਕਰ ਦਿਓ। ਆਹ ਬੱਚੇ ਨੂੰ ਜੀ ਆਪਣੇ ਨੂੰ ਸੋਕਾ ਜਿਹਾ ਲੱਗਿਆ ਹੋਇਆ ਤੇ ਆਹ ਪਈਆਂ ਨੇ ਆਪਣੀਆਂ ਵੱਟੀਆਂ ਹੋਈਆਂ ਗੋਲੀਆਂ ਜੀ। ਤੇ ਆਹ ਲਓ ਜੀ, ਇਹਨੂੰ ਆਪਾਂ ਬੱਚੇ ਨੂੰ ਵੀ ਦੇਤੀ ਜੀ ਇਹ। ਠੀਕ ਹੈ ਜੀ। ਇਹ ਤੁਸੀਂ ਨਾ ਜੀ 2-3 ਦਿਨ ਦੇਣੀ ਹੈ, ਦੋਵੇਂ ਟਾਈਮ ਦੇਣੀ ਹੈ, ਸਵੇਰੇ ਵੀ ਦੇਣੀ ਹੈ, ਸ਼ਾਮ ਨੂੰ ਵੀ ਦੇਣੀ ਹੈ। ਇੱਕ ਆਹ ਬੱਚਾ ਦੇਖ ਲਓ ਜੀ, ਇਹ ਫਿਣਸੀਆਂ ਕਰਕੇ ਥੋੜਾ ਬਿਮਾਰ ਜਿਹਾ ਜੀ, ਇਹਨੂੰ ਤਾਂ ਸੋਕਾ ਲੱਗਿਆ ਹੋਇਆ। ਉੱਤੇ ਤਾਂ ਮਾੜੀ ਮੋਟੀ ਦਵਾਈ ਦਵਾਈ ਲਾਤੀ ਤੇ ਮੂੰਹ ਤੇ ਆਪਾਂ ਜਾਣ ਕੇ ਨੀ ਲਾਈ ਹੈਗੀ, ਅੱਖਾਂ ਤੇ ਵੀ ਖਰਾਬ ਨਾ ਹੋ ਜਾਣ ਕਿਤੇ। ਇਹਨੂੰ ਨਾਲ ਇਹਦੇ ਸੁੱਕਣ ਵਾਲੀ ਦਵਾਈ ਦੇ ਰਹੇ ਹਾਂ ਜੀ ਆਪਾਂ। ਇੱਕ ਗੋਲੀ ਇਹਨੂੰ ਦੇ ਦਿੱਤੀ ਜੀ ਆਪਾਂ ਨੇ। ਇਹ ਆ ਗਿਆ ਜੀ ਆਪਣਾ, ਇਹ ਬੱਚਾ ਠੀਕ ਹੈ ਜੀ। ਕਈ ਵਾਰ ਨਾ ਬੱਚੇ ਨੂੰ ਲਾਗ ਦੀ ਬਿਮਾਰੀ ਹੋ ਜਾਂਦੀ ਹੈ ਥੋੜੀ ਜਿਹੀ, ਇਹ ਬੱਚੇ ਦੇ ਖੰਘ ਖਰਾਬ ਹੋ ਗਈ ਜੀ ਆਪਣੇ ਦੇ। ਠੀਕ ਹੈ ਜੀ। ਇਹ ਬੱਚੇ ਉਹ ਨੇ ਜਿਹੜੇ ਆਪਾਂ ਹੱਥੀਂ ਪਾਲੇ ਨੇ, ਬਾਕੀ ਜਿਹੜੇ ਕਬੂਤਰਾਂ ਥੱਲੇ ਪਲ ਰਹੇ ਨੇ ਉਹ ਵੀ ਤੇ ਪਲੇ ਰਹੇ ਨੇ। ਇਹ ਜਾਣੀ ਆਪਾਂ ਨੇ ਹੱਥੀਂ ਪਾਲੇ ਸੀਗੇ ਜੀ। ਥੋੜੀ ਹੱਥੀਂ ਪਾਲਣ ਕਰਕੇ ਨਾ ਥੋੜੀ ਵੀ ਇਹਨਾਂ ਦੀ ਗਰੋਥ ਘੱਟ ਹੋਈ ਹੈ। ਤੇ ਖੁੱਡੇ ਦੇ ਵਿੱਚ ਇੱਕ ਆਪਣੀ ਬੜੀ ਕਬੂਤਰੀ ਹੈ ਜੀ, ਇੱਕ ਆਪਾਂ ਉਹਨੂੰ ਦੇਣੀ ਹੈ ਜੀ ਇਹ। ਆਹ ਵਾਲੀ ਗੋਲੀ ਹੁਣ ਖੁੱਡੇ 'ਚ ਇੱਕ ਵੱਡੀ ਕਬੂਤਰੀ ਹੈ ਜੀ ਆਪਣੀ।
ਰਾਗ ਦੂਸਰੀ ਮਹੱਲਾ ਚੌਥਾ। ਹਰ ਕੋ ਜਾਣੈ ਸਤਿਗੁਰ ਸਤਿ ਪੁਰਖਾ, ਬਿਨਉ ਕਰੋ ਗੁਰ ਪਾਸ। ਹਮ ਤੇਰੇ ਚਰਨ ਸਤਿਗੁਰ ਸਰਣਾਈ, ਕਰ ਦਇਆ ਨਾਮ ਪਰਗਾਸ।
ਆਹ ਦੇਖ ਲਓ ਜੀ, ਮਾੜਾ ਨੇੜੇ।
ਮੇਰੇ ਮੀਤ ਗੁਰਦੇਵ, ਮਹੁ ਕੋ ਰਾਮ ਨਾਮ।
ਕਬੂਤਰੀ ਆ, ਕਿੱਡਾ ਹੱਡ ਨਿਕਲਿਆ ਹੋਇਆ ਵੀਰੇ।
ਗੁਰਮਤਿ ਨਾਮ।
ਤੇ ਆਪਾਂ ਨੇ ਇਹਨੂੰ ਵੀ ਦੇਣੀ ਹੈ ਜੀ ਇਹੀ ਦਵਾਈ।
ਹਰ ਕੀਰਤ ਹਮਰੀ ਰਹਿ ਰਾਸ। ਰਹਾਉ। ਅਰਜਨ ਕੇ ਵਡਭਾਗ।
ਜੇ ਵੀਰੇ ਵੀਡੀਓ ਵਧੀਆ ਲੱਗੀ ਆਪਣੀ, ਤਾਂ ਲਾਈਕ ਤੇ ਸਬਸਕ੍ਰਾਈਬ ਤੇ ਦੇ ਕੇ ਦੇਖੋ ਵੀਰੇ, ਰਿਜ਼ਲਟ ਦੱਸਿਓ ਕਿਵੇਂ ਆ। ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ।
ਹਰ ਨਾਮ।